ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਮਹਾਰਾਣੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਬੋਲ ਚੁੰਨੀਏ, ਮੂੰਹੋਂ ਬੋਲ ਚੁੰਨੀਏ, ਬੋਲ ਚੁੰਨੀਏ, ਮੂੰਹੋਂ ਬੋਲ ਚੁੰਨੀਏ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਚੁੰਨੀਏ ਨੀ ਜਾਦੂ ਕੀਤਾ ਕਿਹੜਾ ਸ਼ੇਰਾਂ ਵਾਲੀ ਤੇ, ਸਾਨੂੰ ਵੀ ਸਿਖਾ ਦੇ ਜਿਹੜਾ ਕੀਤਾ ਮੇਰਾ ਵਾਲੀ ਤੇ।
ਸਾਨੂੰ ਵੀ ਸਿਖਾ ਦੇ ਜਿਹੜਾ ਕੀਤਾ ਮੇਰਾ ਵਾਲੀ ਤੇ।
ਚੁੰਨੀਏ ਨੀ ਜਾਦੂ ਕੀਤਾ ਕਿਹੜਾ ਸ਼ੇਰਾਂ ਵਾਲੀ ਤੇ, ਸਾਨੂੰ ਵੀ ਸਿਖਾ ਦੇ ਜਿਹੜਾ ਕੀਤਾ ਮੇਰਾ ਵਾਲੀ ਤੇ। ਕਿਵੇਂ ਖੁਸ਼ ਹੁੰਦੀ ਸ਼ੇਰਾਂ ਵਾਲੀ ਮਾਈ, ਕਿਵੇਂ ਖੁਸ਼ ਹੁੰਦੀ ਸ਼ੇਰਾਂ ਵਾਲੀ ਮਾਈ, ਮੂੰਹੋਂ ਕੁਝ ਬੋਲ ਚੁੰਨੀਏ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਅਸੀਂ ਵੀ ਤੇ ਪਲ ਪਲ ਯਾਦ ਮਾਂ ਨੂੰ ਕਰਦੇ, ਦਿਨ ਰਾਤ ਚੁੰਨੀਏ ਨੀ ਚੌਕੀਆਂ ਵੀ ਭਰਦੇ।
ਦਿਨ ਰਾਤ ਚੁੰਨੀਏ ਨੀ ਚੌਕੀਆਂ ਵੀ
ਹੋ ਅਸੀਂ ਵੀ ਤੇ।
ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸ਼ਿਵ ਭੋਲੇ ਸ਼ੰਕਰ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਅੱਜ ਜੋ ਵੀ ਨਿਰਜਲਾ ਇਕਾਦਸ਼ੀ ਦੇ ਸੰਬੰਧ ਵਿੱਚ ਅੱਜ ਪਿੰਡ ਪੰਡਾਰੀ ਪਿੰਡ ਪੰਡੋਰੀ ਕੱਦ ਵਿੱਚ ਅੱਜ ਸੱਤ ਤਰੀਕ ਤੇ ਦਿਨ ਸ਼ਨੀਵਾਰ ਦੋ ਹਜ਼ਾਰ ਪੱਚੀ ਨੂੰ ਨਿਰਜਲਾ ਇਕਾਦਸ਼ੀ ਦੇ ਸ਼ੁਭ ਨਗਰ ਵਾਸੀਆਂ ਵੱਲੋਂ ਜਿੰਨੀ ਵੀ ਆ ਛਬੀਲ ਲਗਾਈ ਗਈ ਆ, ਠੰਡੇ ਜਲ ਦੀਆਂ ਛਬੀਲਾਂ, ਖਰਬੂਜਿਆਂ ਦਾ ਪ੍ਰਸ਼ਾਦ, ਹੋਰ ਵੀ ਸੰਗਤਾਂ ਵੱਲੋਂ ਬਹੁਤ ਸੇਵਾ ਕੀਤੀ ਜਾ ਰਹੀ ਆ। ਸਾਰੀ ਕਮੇਟੀ ਵੱਲੋਂ, ਜਿੰਨੇ ਵੀ ਸਾਡੇ ਨਗਰ ਨਿਵਾਸੀਆਂ ਦੇ ਐਨ ਆਰ ਆਈ ਵੀਰ ਆ, ਭੈਣ ਭਰਾ ਵਾ, ਇਹਨਾਂ ਸਾਰਿਆਂ ਵੱਲੋਂ ਅੱਜ ਵੱਡਾ ਸਹਿਯੋਗ ਕੀਤਾ ਜਾ ਰਿਹਾ, ਜੋ ਕਿ ਨਿਰਜਲਾ ਇਕਾਦਸ਼ੀ ਤੇ ਠੰਡੇ ਜਲ ਦੀਆਂ ਛਬੀਲਾਂ ਲਗਾਈਆਂ ਜਾ ਰਹੀਆਂ ਵਾ। ਸਾਰੀ ਸੰਗਤ ਦਾ ਤੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਖਰਬੂਜਿਆਂ ਦਾ ਪ੍ਰਸ਼ਾਦ, ਛੋਲਿਆਂ ਦਾ ਪ੍ਰਸ਼ਾਦ ਤੇ ਠੰਡੇ ਜਲ ਦੀਆਂ ਛਬੀਲਾਂ ਚੱਲਦੀਆਂ ਵਾ। ਪਰਮਾਤਮਾ ਹਰ ਇੱਕ ਉਸ ਨਗਰ ਨੂੰ ਚੜ੍ਹਦੀ ਕਲਾ ਰੱਖੇ ਵੀ ਜਿਨ੍ਹਾਂ ਨੇ ਸਾਰਾ ਸਹਿਯੋਗ ਕੀਤਾ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ।